ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਆਪਾਂ ਗੱਲ ਕਰਦੇ ਹਾਂ ਬਾਦਲ ਸਰਕਾਰ ਵੇਲੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸਾਡੇ ਪਿੰਡਾਂ ਦੇ ਵਿੱਚ ਇੱਕ ਸਾਂਝ ਕੇਂਦਰ ਦਿੱਤੇ ਸੀਗੇ ਜੀ, ਸੁਵਿਧਾ ਸੈਂਟਰ ਦੇ ਵਿੱਚ, ਜਿੱਥੇ ਅਸੀਂ ਸਾਡੇ ਨੇੜੇ ਚਾਰ ਪੰਜ ਪਿੰਡ ਪੈਂਦੇ ਨੇ ਜੀ। ਆਦਰ ਸਿੰਘ ਵਾਲਾ ਜਿੱਥੇ ਆਪਾਂ ਖੜ੍ਹੇ ਆਂਗੇ, ਨਾਲ ਜਵੰਦਾ ਪਿੰਡੀ, ਕੁੱਬੇ, ਭੂਰੇ ਤੇ ਨਾਲ ਹਰੀਗੜ੍ਹ, ਜਿੱਥੇ ਕਿ ਅੱਜ ਸਾਨੂੰ ਕੰਮ ਕਰਾਉਣ ਵਾਸਤੇ ਧਨੌਲੇ ਜਾਣਾ ਪੈਂਦਾ ਗਾ। ਅੱਜ ਜੋ ਸਾਡਾ ਆਹ ਸਾਰਾ ਕੁਝ ਤਿਆਰ ਆ, ਬਣ ਕੇ ਤਿਆਰ ਹੈਗਾ ਗਾ। ਇੱਥੇ ਕੀ ਆ ਵੀ ਸਾਡੇ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੁੰਦੀ ਹੈਗੀ। ਉਸ ਤੋਂ ਬਾਅਦ ਇੱਥੇ ਪੰਜ ਤੋਂ ਚਾਰ ਲੋਕਾਂ ਨੂੰ, ਬੱਚਿਆਂ ਨੂੰ ਰੁਜ਼ਗਾਰ ਮਿਲ ਸਕਦਾ ਹੈ। ਮੁੱਖ ਮੰਤਰੀ ਪੰਜਾਬ ਸਰਕਾਰ ਵੱਲੋਂ ਇੱਕ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਦੇ ਰੂਪ ਦੇ ਵਿੱਚ ਤਿਆਰ ਕਰੇ ਸੀਗੇ, ਤਾਂ ਅਸੀਂ ਇੱਥੋਂ ਦੇ ਜਿਹੜੇ ਇੱਥੋਂ ਦੇ ਮੌਜੂਦਾ MLA ਨੇ ਲਾਭ ਸਿੰਘ ਗੋਗੋ ਨੂੰ ਬੇਨਤੀ ਕਰਦੇ ਹਾਂ ਵੀ ਭਰਾਵਾ, ਸਾਡੇ ਆਹ ਚਾਰ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸਾਨੂੰ ਧਨੌਲੇ ਜਾਣਾ ਪੈਂਦਾ, ਸਾਡੇ ਨੇੜੇ ਲਵੇ ਲਾਉਣ ਕੋਈ ਹਸਪੀਟਲ ਨਹੀਂ ਹੈਗਾ। ਵੀ ਅਸੀਂ ਚਾਹੁੰਦੇ ਹਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਬੰਦ ਪਿਆ ਹੈਗਾ, ਜਾਂ ਤਾਂ ਇਹਨੂੰ ਤੁਸੀਂ ਸਾਡਾ ਦੁਬਾਰੇ ਸੁਵਿਧਾ ਕੇਂਦਰ ਸਟਾਰਟ ਕਰ ਦਿਓ ਜੀ, ਜਾਂ ਫਿਰ ਇਹਨੂੰ ਤੁਸੀਂ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਬਦਲ ਸਕਦੇ ਹੋਗੇ, ਤਾਂ ਜੋ ਆਉਣ ਸਾਡੇ ਲਵੇ ਲਾਉਣੇ ਪਿੰਡ ਨੇ ਇਹ ਸਹੂਲਤ ਦਾ ਆਨੰਦ ਲੈ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਤੁਸੀਂ ਸਫਾਈ ਜੀ, ਕਿੰਨਾ ਬੁਰਾ ਹਾਲ ਆ, ਕਿੰਨੀ ਸੋਹਣੀ ਬਿਲਡਿੰਗ ਬਣੀ ਵੀ ਆ ਤੇ ਲੱਖਾਂ ਦੇ ਹਿਸਾਬ ਨਾਲ ਉਹਦੇ ਰੁਪਈਏ ਲੱਗੇ ਵੀ ਨੇਗੇ। ਜੇ ਅੱਜ ਇਹਦੇ ਨਾਲ ਦਾ ਕਮਰਾ ਜਾਂ ਆਹ ਸਾਰਾ ਤਿਆਰ ਕਰਨਾ, ਸੈਟਅਪ ਤਿਆਰ ਕਰਨਾ ਹੋਵੇ ਜੀ, ਘੱਟੋ ਘੱਟ ਮੰਨ ਕੇ ਚੱਲੋ 10 ਤੋਂ 15 ਲੱਖ ਰੁਪਏ ਚਾਹੀਦਾ ਹੈਗਾ ਜੀ। ਯਾਨੀ ਕਿ ਇੰਨੇ ਪੈਸੇ ਲੱਗਣ ਦੇ ਬਾਵਜੂਦ ਵੀ ਆਹ ਦੇਖੋ ਜੀ, ਸੱਪਾਂ ਦਾ ਘਰ ਬਣਿਆ ਪਿਆ ਜੀ ਇੱਥੇ। ਆਹ ਦਿਖਾ ਸਾਹਮਣੇ ਜਨਰੇਟਰ ਖੜਾ ਹੈ, ਜਨਰੇਟਰ ਪਿਆ ਜੀ, 2-2.5 ਲੱਖ ਦਾ ਜਨਰੇਟਰ ਪਿਆ ਹੈਗਾ ਜੀ। ਯਾਨੀ ਕਿ ਪੂਰੀ ਸਹੂਲਤ, ਪੈਸੇ ਆਪਾਂ ਕਹਿ ਰਹੇ ਹਾਂ ਵੀ ਇਹਨਾਂ ਨੇ ਕੁਛ ਕਰਿਆ ਨਹੀਂ 70 ਸਾਲ ਦੇ ਵਿੱਚ। ਆਹ ਦੇਖੋ ਭਰਾਵੋ। ਆਹ ਸਹੂਲਤ ਵਾਸਤੇ ਮੋਟਰ ਲੱਗੀ ਵੀ ਹੈ ਜੀ, ਵੀ ਕੋਈ ਦਿੱਕਤ ਨਾ ਆਵੇ। ਤਾਂ ਚਾਰ ਪੰਜ ਪਿੰਡਾਂ ਦਾ ਇਹ ਸਾਂਝਾ ਸਾਹਮਣਾ, ਸਾਂਝਾ ਪ੍ਰੋਜੈਕਟ ਹੈਗਾ ਜੀ। ਤੇ ਇੱਥੇ ਆਮ ਲੋਕਾਂ ਨੂੰ ਫਾਇਦਾ ਮਿਲ ਸਕੇ, ਟਾਈਮ ਬਚ ਸਕੇ ਤੇ ਆਮ ਜਿਹੜੇ ਦਿਹਾੜੀਦਾਰ ਬੰਦੇ ਨੇਗੇ, ਉਹ ਵੀ ਉਰੇ ਆਪਦਾ ਕੰਮ ਕਰਾ ਸਕਣ ਜੀ, ਤੇ ਨਾਲ ਇੱਥੇ ਤਿੰਨ ਤੋਂ ਚਾਰ ਮਤਲਬ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ ਜੀ।